ਅੱਜ ਕੱਲ੍ਹ ਦੇਖਣ ਦੇ ਵਿੱਚ ਆਇਆ ਹੈ ਕਿ ਕਈ ਵਾਰੀ ਸਾਨੂੰ ਘਰ ਦੇ ਵਿੱਚ ਕਿਸੇ ਚੀਜ਼ ਦੇ ਕੋਲੋਂ ਨਿਕਲਦੇ ਹਾਂ ਜਾਂ ਹੱਥ ਲਾਉਂਦੇ ਹਾਂ, ਉਹ ਕਰੰਟ ਮਹਿਸੂਸ ਹੁੰਦਾ, ਕਰੰਟ ਲੱਗਦਾ ਹੈਗਾ, ਉਹ 'ਚੋਂ ਚਿੰਗਾਰੀ ਵੀ ਨਿਕਲਦੀ ਹੈ। ਪਲੱਸ ਕਈ ਜਗ੍ਹਾ 'ਤੇ ਫੈਕਟਰੀਆਂ ਦੇ ਵਿੱਚ ਅੱਗ ਵੀ ਲੱਗ ਰਹੀ ਹੈਗੀ ਹੈ। ਇਹਦਾ ਕੀ ਮੁੱਖ ਕਾਰਨ ਕੀ ਹੈਗਾ ਜੀ, ਦੱਸੋ ਸਾਡੇ। ਤੁਸੀਂ ਪਹਿਲਾਂ ਆਪਣਾ ਤਾਰੁਫ਼ ਦਿਓ।
ਮੈਂ ਰਣਬੀਰ ਸਿੰਘ, ਪੱਤਰਕਾਰ ਡੇਰਾਬੱਸੀ, ਅਜੀਤ ਅਖਬਾਰ ਤੋਂ। ਮੈਂ ਦੱਸਣਾ ਚਾਹੁੰਦਾ, ਤੁਹਾਡਾ ਬੜਾ ਬਹੁਤ ਵਧੀਆ ਸਵਾਲ ਹੈ ਵੀ ਸਾਨੂੰ ਸ਼ੌਕ ਲੱਗਦਾ ਹੈਗਾ, ਸ਼ੌਕ ਲੱਗਦਾ, ਸ਼ੌਕ ਲੱਗਣ ਤੋਂ ਬਾਅਦ ਕਰੰਟ ਲੱਗਦਾ, ਜਿਹਨੂੰ ਆਪਾਂ ਕਰੰਟ ਵੀ ਕਹਿ ਦਿੰਦੇ ਹੈਗੇ ਆ, ਅਤੇ ਕਈ ਵਾਰੀ ਅੱਗ ਵੀ ਲੱਗਦੀ ਹੈਗੀ ਹੈ, ਖਾਸ ਕਰ ਅਪ੍ਰੈਲ, ਮਈ ਔਰ ਜੂਨ ਦੇ ਮਹੀਨੇ ਦੇ ਵਿੱਚ। ਉਹਦਾ ਕਾਰਨ ਇਹ ਹੈਗਾ ਕਿ ਸਾਡੇ ਵਿੱਚ ਸਾਡੀ ਬਾਡੀ ਜਿਹੜੀ ਹੈਗੀ ਆ, ਸਟੈਟਿਕ ਚਾਰਜ ਬਣਦਾ ਬਾਡੀ ਦੇ ਵਿੱਚ। ਉਹ ਕਿੱਦਾਂ ਬਣਦਾ ਹੈਗਾ? ਜਦੋਂ ਆਪਾਂ ਨਾਈਲੋਨ ਦੇ ਕੱਪੜੇ ਪਾਏ ਹੁੰਦੇ ਆ, ਜਾਂ ਆਪਾਂ ਕਿਤੇ ਟਰੈਵਲ ਕਰਦੇ ਹੈਗੇ ਆ, ਜਾਂ ਆਪਾਂ ਕਿਤੇ ਬੈਠੇ ਆ, ਉਹ 'ਤੇ ਆਪਾਂ ਪੁਸ਼ ਪੁਸ਼ ਕਰਦੇ ਰਹਿੰਦੇ ਇੱਦਾਂ ਇੱਦਾਂ, ਬਾਡੀ ਚਾਰਜ ਹੋ ਜਾਂਦੀ ਹੈਗੀ ਆ। ਜਦੋਂ ਸਾਡੀ ਬਾਡੀ ਚਾਰਜ ਹੋ ਜਾਂਦੀ, ਉਹਦੇ 'ਚ ਕਰੰਟ ਜਨਰੇਟ ਹੋ ਜਾਂਦਾ ਹੈਗਾ। ਜਦੋਂ ਆਪਾਂ ਉਹਨੂੰ ਕਿਸੇ ਚੀਜ਼ ਨੂੰ ਟੱਚ ਕਰਦੇ ਆ ਤਾਂ ਸਾਨੂੰ ਹਲਕਾ ਸ਼ੌਕ ਲੱਗਦਾ ਹੈਗਾ। ਇੱਦਾਂ ਹੀ ਜਦੋਂ ਆਪਾਂ ਗੱਡੀ ਦੇ ਸਫ਼ਰ ਕਰਦੇ ਹਾਂ, ਕਈ ਵਾਰੀ ਤਾਕੀ ਖੋਲ੍ਹਦੇ, ਉੱਥੇ ਸਾਡੇ ਕੋਈ ਬੋਡੀ ਦਾ ਪਾਰਟ ਟੱਚ ਕਰਦਾ ਹੈਗਾ, ਤਾਂ ਉਹਦੇ ਪਾਰਟ ਟੱਚ ਕਰਨ ਸਾਨੂੰ ਝਟਕਾ ਮਹਿਸੂਸ ਹੁੰਦਾ ਹੈ। ਅਤੇ ਜ਼ਿਆਦਾਤਰ ਜਿਹੜਾ ਕਰੰਟ ਦੇ ਨਾਲ ਜਿਹੜੀ ਅੱਗ ਲੱਗਣ ਦਾ ਕਾਰਨ ਕੇਸ ਹੈਗੇ ਆ, ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈਗੀ ਹੈ, ਬਾਂਸ ਆਪਸ ਦੇ ਵਿੱਚ ਟਕਰਾਉਂਦੇ ਹੈਗੇ ਆ। ਉਹ ਬਾਂਸ ਆਪਸ ਵਿੱਚ ਟਕਰਾ ਕੇ ਫਾਇਰ ਵਾਸਤੇ, ਅੱਗ ਲੱਗਣ ਵਾਸਤੇ ਤਿੰਨ ਚੀਜ਼ਾਂ ਚਾਹੀਦੀਆਂ ਹੈਗੀਆਂ: ਆਕਸੀਜਨ, ਫਿਊਲ ਔਰ ਟੈਂਪਰੇਚਰ। ਉਹਦੇ ਵਿੱਚ ਜਦੋਂ ਬਾਂਸ ਆਪਸ ਦੇ ਵਿੱਚ ਟਕਰਾਉਂਦਾ ਹੈ, ਸਟੈਟਿਕ ਚਾਰਜ ਬਣਦਾ ਹੈਗਾ, ਟੈਂਪਰੇਚਰ ਹੋ ਜਾਂਦਾ ਹੈਗਾ, ਪਲੱਸ ਉਹਨੂੰ ਫਿਊਲ ਮਿਲ ਜਾਂਦਾ ਹੈਗਾ, ਆਕਸੀਜਨ ਆਲਰੇਡੀ ਹੁੰਦੀ ਹੁੰਦੀ ਹੈ, ਇਸ ਕਰਕੇ ਅੱਗ ਲੱਗ ਜਾਂਦੀ ਹੈਗੀ ਆ। ਇੰਡਸਟਰੀ ਦੇ ਵਿੱਚ ਕੀ ਹੁੰਦਾ ਹੈਗਾ? ਇੰਡਸਟਰੀ ਦੇ ਵਿੱਚ ਵੀ ਜਦੋਂ ਆਪਾਂ ਕੰਮ ਕਰਦੇ ਆ, ਉੱਥੇ ਵੀ ਸਟੈਟਿਕ ਚਾਰਜ ਬਣਨ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ, ਜੇਕਰ ਉਹਦੇ 'ਚ ਅਰਥਿੰਗ ਪ੍ਰੋਪਰ ਨਹੀਂ ਕੀਤੀ ਜਾਂਦੀ ਹੈਗੀ। ਅਰਥਿੰਗ ਜਦੋਂ ਉਹਦੇ 'ਚ ਸਟੈਟਿਕ ਚਾਰਜ ਬਣਦਾ, ਅਰਥਿੰਗ ਨਾਲ ਦੀ ਨਾਲ ਡਿਫਿਊਜ਼ ਹੋ, ਜਿਹੜਾ ਕਰੰਟ ਬਣਦਾ ਹੈ, ਅਰਥਿੰਗ ਨਾਲ ਡਿਫਿਊਜ਼ ਹੋ ਜਾਂਦਾ ਹੈਗਾ। ਇਸ ਕਰਕੇ ਉੱਥੇ ਆਪਾਂ ਜੇਕਰ ਅਰਥਿੰਗ ਲੂਜ ਰਹਿ ਜੇ ਜਾਂ ਅਰਥਿੰਗ ਨਾ ਹੋਈ ਹੋਵੇ, ਤਾਂ ਉੱਥੇ ਜ਼ਿਆਦਾਤਰ ਚਾਂਸ ਹੋ ਜਾਂਦੇ ਹੈ ਅੱਗ ਲੱਗਣ ਦੇ, ਕਿਉਂਕਿ ਜਿਹੜੇ ਕੈਮੀਕਲ ਫੈਕਟਰੀ ਹੈਗੀ ਹੈ, ਕੋਈ ਵੀ ਇੰਡਸਟਰੀ ਹੈ, ਉਹਦੇ ਜ਼ਿਆਦਾਤਰ ਪੈਟਰੋਲੀਅਮ ਪਦਾਰਥ ਹੁੰਦੇ ਹੈਗੇ, ਉਹ ਹਾਈਲੀ ਇਨਫਲੇਮੇਬਲ ਹੁੰਦੇ ਆ, ਜਿਨ੍ਹਾਂ ਨੂੰ ਅੱਗ ਬਹੁਤ ਛੇਤੀ ਲੱਗਦੀ ਹੈ। ਉਸ ਕਰਕੇ ਜਦੋਂ ਸਪਾਰਕ ਹੁੰਦਾ ਹੈਗਾ, ਕਰੰਟ ਬਹੁਤ ਜ਼ਿਆਦਾ ਜਨਰੇਟ ਹੋ ਜਾਂਦਾ ਹੈ। ਜਿੱਦਾਂ ਹੀ ਉਹ ਕਰੰਟ ਅਰਥ 'ਤੇ ਉਹਦੇ 'ਚ ਥੋੜ੍ਹਾ ਜਿਹਾ ਗੈਪ ਹੁੰਦਾ ਅਤੇ ਚੰਗਿਆੜੀ ਉੱਠਦੀ ਹੈ ਅਤੇ ਫਾਇਰ ਹੋ ਜਾਂਦੀ ਹੈਗੀ ਹੈ। ਇਹ ਸਭ ਤੋਂ ਵੱਡਾ ਕਾਰਨ ਹੈਗਾ। ਤੋਂ ਅਪ੍ਰੈਲ ਮਈ ਮਹੀਨੇ ਦੇ ਵਿੱਚ ਹਿਊਮਿਡਿਟੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਬਹੁਤ ਜ਼ਿਆਦਾ ਘੱਟ ਹੋਣ ਨਾਲ ਜਿਹੜਾ ਹੈਗਾ ਸਟੈਟਿਕ ਚਾਰਜ ਦੀ ਜਿਹੜੀ ਜਨਰੇਸ਼ਨ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਹੈ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਕੇਅਰਫੁਲੀ ਇੰਡਸਟਰੀ ਦੇ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਇਹਦੀਆਂ ਸਾਵਧਾਨੀਆਂ ਇਹੀ ਹੈਗੀਆਂ ਕਿ ਆਪਾਂ ਨੂੰ ਜਿਹੜੀ ਜ਼ਿਆਦਾਤਰ ਜਿਹੜੇ ਬੂਟ ਪਾਏ ਜਾਣ, ਉਹਦੇ ਨਾਲ ਸਾਡੀ ਜਿਹੜਾ ਚਾਰਜ ਆ ਪਾਸ ਹੁੰਦਾ ਰਹੇ, ਬੋਡੀ ਦੇ ਵਿੱਚ ਜਿਹੜਾ ਜਨਰੇਟ ਹੁੰਦਾ ਹੈਗਾ, ਨਾਈਲੋਨ ਦੇ ਕੱਪੜੇ ਨਾ ਪਾਏ ਜਾਵੇ, ਇਹਨਾਂ 'ਤੇ ਬਹੁਤ ਜ਼ਿਆਦਾ ਫੋਕਸ ਕਰਨਾ ਪੈਂਦਾ ਹੈਗਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਆਪਾਂ ਨਾਈਲਨ ਦੇ ਜਿਹੜੇ ਕੱਪੜੇ ਅਸੀਂ ਪਾਉਂਦੇ ਹਾਂ, ਉਸ ਤੋਂ ਪਰਹੇਜ਼ ਕੀਤਾ ਜਾਵੇ, ਹੈ ਨਾ?
ਉਸ ਤੋਂ ਪਰਹੇਜ਼ ਕੀਤਾ ਜਾ ਸਕਦਾ।
ਅਤੇ ਹੋਰ ਕੀ ਕੀ ਆਪਾਂ ਇਹਦੇ ਵਿੱਚ ਕਰ ਸਕਦੇ ਸਾਵਧਾਨੀ, ਇਹਦੇ ਵਿੱਚ ਹੋਰ ਕੀ ਕੀ ਆਪਾਂ ਵਰਤ ਸਕਦੇ ਹੈਗੇ ਹਾਂ ਦੇਖਿਆ ਜਾਵੇ ਤਾਂ?
ਮੈਕਸੀਮਮ ਜਿਹੜੀ ਮੈਂ ਤੁਹਾਨੂੰ ਦੱਸੀਆਂ ਹੈਗੀਆਂ, ਜਿਹੜੀਆਂ ਸਾਵਧਾਨੀਆਂ ਹੈਗੀਆਂ, ਅੱਗ ਅਤੇ ਸਟੈਟਿਕ ਚਾਰਜ ਤੋਂ ਬੰਦੇ ਵਾਸਤੇ ਇੱਕ ਡੈਸੀਪੇਟਰ ਲੱਗਿਆ ਹੁੰਦਾ, ਜਿਹੜਾ ਕਿ ਆਪਾਂ ਵਾਰ-ਵਾਰ 3-4 ਘੰਟੇ ਬਾਅਦ ਉਹ ਡੈਸੀਪੇਟਰ ਨੂੰ ਫੜ ਲੈਂਦੇ ਹੈਗੇ ਆ ਹੱਥ ਦੇ ਨਾਲ, ਉਹ ਜਿਹੜਾ ਬੋਡੀ ਦੇ ਵਿੱਚ ਜਨਰੇਸ਼ਨ ਹੋਈ ਵੀ ਹੁੰਦੀ ਉਹ ਨਿਕਲ ਜਾਂਦੀ ਹੈਗੀ ਆ।
ਨਹੀਂ, ਚਲੋ ਇਹ ਤਾਂ ਬਹੁਤ ਇੱਕ ਟੈਕਨੀਕਲੀ ਜ਼ਿਆਦਾ ਹੈ ਗੱਲ ਤੁਸੀਂ ਦੱਸੀ ਹੈਗੀ ਆ।
ਜੀ। ਜੀ ਜੀ।
ਆਮ ਘਰਾਂ ਦੇ ਵਿੱਚ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਅਪ੍ਰੈਲ ਮਈ ਦਾ ਮਹੀਨਾ ਚੱਲਦਾ ਪਿਆ ਹੈਗਾ, ਹੈ ਨਾ?
ਹਾਂਜੀ।
ਅਤੇ ਉਹ ਅਚਾਨਕ ਹੀ ਆਪਾਂ ਕਿਤੇ ਖੜ੍ਹੇ ਹੈਗੇ ਹੈ, ਹੈ ਨਾ, ਅਤੇ ਕਿਸੇ ਦੀਵਾਰ ਦੇ ਨਾਲ ਵੀ ਜਾਂ ਕੋਈ ਖਿੜਕੀ ਹੈਗੀ ਹੈ, ਇੱਕਦਮ ਕਰੰਟ ਚਿੰਗਾਰੀਆਂ ਤੱਕ ਨਿਕਲਦੀਆਂ ਹੈਗੀਆਂ।
ਉਹੀ ਕਾਰਨ ਹੈ ਜੀ, ਜਦੋਂ ਆਪਾਂ ਜਿਹੜੇ ਨਾਈਲੋਨ ਦੇ ਕੱਪੜੇ ਪਾਏ ਹੁੰਦੇ, ਉਹਦੇ ਵਿੱਚ ਜਨਰੇਸ਼ਨ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ। ਸਟੈਟਿਕ ਚਾਰਜ ਇੰਨਾ ਬਣ ਜਾਂਦਾ ਬੋਡੀ ਦੇ ਵਿੱਚ ਕਿ ਉਹ ਇੱਕ ਕਿਸਮ ਦਾ ਜੇਕਰ ਇੱਕ ਝਟਕਾ ਲੱਗਦਾ, ਪੂਰਾ ਸ਼ੌਕ ਲੱਗਦਾ ਬੰਦੇ ਨੂੰ, ਟੱਚ ਕਰਦੇ ਜਦੋਂ ਆਪਾਂ ਦੀਵਾਰ ਦੇ ਨਾਲ ਟੱਚ ਕਰਦੇ ਆ ਤਾਂ ਉਹ ਝਟਕਾ ਲੱਗਦਾ ਹੈਗਾ।
ਹੂੰ ਹੂੰ
ਅਤੇ ਇਹਦੇ ਵਾਸਤੇ ਤਾਂ ਸਾਨੂੰ ਇਹੀ ਹੈ ਜੀ, ਜਿਹੜੀ ਚੱਪਲਾਂ ਆਪਾਂ ਕਈ ਵਾਰੀ ਚੱਪਲਾਂ ਪਾਉਂਦੇ ਹੈਗੇ ਆ, ਨਾਈਲੋਨ ਦੀ ਚੱਪਲਾਂ ਪਾਈਆਂ ਹੁੰਦੀਆਂ, ਵਿੱਚ ਵਿੱਚ ਧਰਤੀ 'ਤੇ ਪੈਰ ਲਾਇਆ ਜਾਵੇ, ਉਹਦੇ ਨਾਲ ਸਾਨੂੰ ਫਾਇਦਾ ਮਿਲ ਜਾਂਦਾ ਹੈਗਾ ਅਤੇ ਨਾਈਲੋਨ ਦੇ ਕੱਪੜੇ ਘੱਟ ਪਾਏ ਜਾਣ।
ਇਹ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਜਾਣਕਾਰੀ ਸੀ ਰਣਬੀਰ ਜੀ। ਇਸ ਜਾਣਕਾਰੀ ਵਾਸਤੇ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਇਹ ਸਮਝ ਆ ਗਿਆ ਹੋਵੇਗਾ ਕਿ ਇਹ ਜਿਹੜਾ ਸਟੈਟਿਕ ਚਾਰਜ ਚੀਜ਼ ਕੀ ਹੈਗੀ ਹੈ।
ਇਹਦੇ ਵਿੱਚ ਇੱਕ ਹੋਰ ਤੁਹਾਨੂੰ ਮਹੱਤਵਪੂਰਨ ਦੱਸਣਾ ਚਾਹੁੰਦਾ ਵੀ ਜਿਹੜੇ ਬੱਦਲ ਹੈਗੇ, ਬੱਦਲਾਂ ਦੇ ਵਿੱਚ ਵੀ ਜਿਹੜੀ ਬਿਜਲੀ ਕੜਕਦੀ ਹੈਗੀ, ਉਹ ਵੀ ਇੱਕ ਸਟੈਟਿਕ ਚਾਰਜ ਹੀ ਹੁੰਦਾ ਹੈ। ਉਹ ਇੰਨਾ ਜ਼ਿਆਦਾ ਸਟੈਟਿਕ ਚਾਰਜ ਹੋ ਜਾਂਦਾ ਕਿ ਉਹ ਜਦੋਂ ਸਟੈਟਿਕ ਚਾਰਜ ਬਹੁਤ ਜ਼ਿਆਦਾ ਹੋ ਜਾਂਦਾ ਤਾਂ ਫਿਰ ਉਹ ਬਿਜਲੀ ਲਸਕਦੀ ਹੈਗੀ ਹੈ,
ਹਿਊਮਿਡਿਟੀ ਘੱਟ ਹੋਣਾ।
ਹਿਊਮਿਡਿਟੀ ਘੱਟ ਜਾਂਦੀ ਹੈਗੀ ਹੈ ਅਤੇ ਜਦੋਂ ਪੂਰਾ ਫੁੱਲ ਉਹਦੇ 'ਤੇ ਆ ਜਾਂਦੀ ਹੈਗੀ, ਜਦੋਂ ਬੱਦਲ ਚੱਲਦੇ ਹੈਗੇ, ਮੂਵ ਕਰਦੇ ਹੈਗੇ ਆ, ਉਹ ਸਟੈਟਿਕ ਚਾਰਜ ਬਣਦਾ ਹੈਗਾ। ਫਿਰ ਉਹ ਜਦੋਂ ਸਟੈਟਿਕ ਚਾਰਜ ਪੂਰਾ ਉਹਦੇ ਬਹੁਤ ਜ਼ਿਆਦਾ ਵੋਲਟੇਜ ਹੋ ਜਾਂਦੀ ਹੈ, ਲੱਖਾਂ ਮਿਲੀਅਨ ਕਰੰਟ ਉਹਦੇ 'ਚ ਹੋ ਜਾਂਦੀ ਹੈਗੀ ਹੈ, ਫਿਰ ਉਹ ਲਸਕਦੀ ਹੈਗੀ ਹੈ, ਡਿਫਿਊਜ਼ ਹੋਣ ਵਾਸਤੇ ਧਰਤੀ 'ਤੇ ਡਿੱਗਦੀ ਵੀ ਹੈਗੀ ਹੈ। ਇਹ ਬਿਜਲੀ ਡਿੱਗਣ ਦਾ ਕਾਰਨ ਇਹੀ ਹੁੰਦਾ ਕਿ ਉਹਨੂੰ ਅਰਥ ਮਿਲਦਾ, ਅਰਥ ਥੱਲੇ ਆਉਂਦੀ ਆ ਉਹ।
ਬਹੁਤ ਹੀ ਇੱਕ ਅਹਿਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.